ਵੀ ਮਿੱਤਰੋ, ਅੱਜ ਆਪਣੇ ਘਰੇ ਆਇਆ ਜੀ ਸੋਨਾਲੀਕਾ DI 750। ਇਹਦਾ ਚੈਂਬਰ ਲੀਕ ਆ ਜੀ। ਤੇ ਹੋਰ ਕੀ ਕੀ ਨੁਕਸ ਆ ਇਹਦੇ 'ਚ? ਹੁਣ ਇਹਦੀ ਸ਼ੋ ਸ਼ੂ ਲਾਈ ਆਪਾਂ ਇੱਕ ਵਾਰੀ। ਇਹਦਾ ਚੈਂਬਰ ਲੀਕ ਹੈ, ਇਹਦਾ ਕਲੱਚ ਖੋਲ੍ਹਣਾ, ਕਲੱਚ ਦਾ ਕੰਮ ਕਰਨਾ ਜੀ। ਤੇ ਹੁਣ ਆਪਾਂ ਕੀਤੀ ਆ ਸ਼ੁਰੂਆਤ। ਇਸ ਤੋਂ ਬਾਅਦ ਹੁਣ ਇਹਨੂੰ ਖੋਲ੍ਹਦੇ ਹਾਂ ਤੇ ਖੋਲ੍ਹ ਕੇ ਜਿਵੇਂ ਜਿਵੇਂ ਖੋਲ੍ਹੀ ਜਾਂਦੇ ਉਵੇਂ ਤੁਹਾਨੂੰ ਦਿਖਾਈ ਜਾਂਦੇ ਹਾਂ। ਇਹਦੇ 'ਚ ਕੀ ਨੁਕਸ ਆ, ਖੋਲ੍ਹ ਕੇ ਤੁਹਾਨੂੰ ਸ਼ੋਅ ਕਰਦੇ ਹਾਂ ਸਾਰਾ ਵੀ ਕੀ ਨੁਕਸ ਆ ਇਹਦਾ ਤੇ ਕਿਵੇਂ ਇਹਨੂੰ ਸੈੱਟ ਕਰਾਉਣਾ ਆਪਾਂ। ਲਓ ਜੀ, ਝੋਟੇ ਦੇ ਦੋ ਫਾੜ ਕਰ ਰੱਖੇ ਆ। ਝੋਟੇ ਦੇ ਵਿੱਚ ਕੀ ਦਿੱਕਤ ਪੈ ਗਈ ਆ ਮਿੱਤਰੋ? ਝੋਟੇ ਆਪਣੇ ਦੇ ਵਿੱਚ ਦਿੱਕਤ ਪੈ ਗਈ ਆ ਕਿ ਇਹਦਾ ਜਿਹੜਾ ਆਹ ਇੰਜਨ ਵਾਲੀ ਸੀਲ ਹੁੰਦੀ ਆ ਨਾ, ਜਿਹੜਾ ਇੰਜਨ ਵਾਲਾ ਬੈਰਿੰਗ ਹੁੰਦਾ ਫਰਾਈ ਵੀਲ ਤੇ ਇੰਜਨ ਵਾਲਾ, ਇਹਦੇ ਵਿੱਚ ਛੋਟਾ ਬੈਰਿੰਗ ਹੁੰਦਾ, ਉਹਦੇ ਇੱਕ ਤੇ ਇੱਕ ਸੀਲ ਹੁੰਦੀ, ਉਹ ਹੋ ਗਈ ਸੀਲ ਲੀਕ, ਜਿਹਦੇ ਕਰਕੇ ਕਿ ਇਹ ਬਹੁਤ ਜ਼ਿਆਦਾ ਤੇਲ ਡੋਲ੍ਹਦਾ ਪਿਆ ਸੀ, ਬਹੁਤ ਹੱਦੋਂ ਜ਼ਿਆਦਾ। ਤਾਂ ਇਹਨੂੰ ਆਪਾਂ ਲਿਆਂਦਾ ਘਰੇ, ਘਰੇ ਲਿਆ ਕੇ ਇਹਦੇ ਆਪਾਂ ਦੋ ਫਾੜ ਕੀਤੇ ਆ, ਕਲੱਚ ਖੋਲ੍ਹਿਆ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਕਿਵੇਂ ਸਾਰਾ ਬਲਾਕ ਇਹਨੇ ਗੱਚ ਮਰਿਆ ਪਿਆ। ਤਾਂ ਹੁਣ ਆਪਾਂ ਇਹਦੇ ਦੋ ਫਾੜ ਕੀਤੇ ਆ, ਕਲੱਚ ਖੋਲ੍ਹਿਆ। ਕਲੱਚ ਖੋਲ੍ਹ ਕੇ ਆਪਾਂ ਇਹਦੀ ਇਹ ਕਲੱਚ ਪਲੇਟ ਹੋ ਗਈ, ਇਹ ਫਰਾਈ ਵੀਲ ਹੋ ਗਿਆ, ਇਹ ਫਿੰਗਰ ਪਲੇਟ ਹੋ ਗਈ, ਹੈ ਨਾ। ਇਹਨੂੰ ਲਾਵਾਂਗੇ, ਫਿਰ ਆਪਾਂ ਇਹਦੇ ਵਿੱਚ ਦੇਖਾਂਗੇ ਕੀ ਆ। ਇਹਨੂੰ ਐਵੇਂ ਪਹਿਲਾਂ ਸਟਾਰਟ ਕਰਨਾ ਪਊਗਾ, ਇਹਦੇ ਨਾਲ ਬੈਟਰੀ ਲਾ ਕੇ ਇਹਨੂੰ ਸਟਾਰਟ ਕਰਾਂਗੇ। ਸਟਾਰਟ ਕਰਨ ਤੋਂ ਬਾਅਦ ਫਿਰ ਇਹਦਾ ਹੀ ਹੁੰਦਾ ਹੈੱਡ ਵਾਲਾ ਸਿਸਟਮ, ਠੀਕ ਆ, ਜਿਵੇਂ ਆਪਣਾ ਸਿਰ ਹੁੰਦਾ ਹੈੱਡ, ਇਹਦਾ ਸਾਰਾ ਹੈੱਡ ਪੱਟਾਂਗੇ। ਇਹ ਹੈੱਡ ਪੱਟਣ ਤੋਂ ਬਾਅਦ ਦੇਖਾਂਗੇ ਵੀ ਇਹਦੇ ਤੇਲ ਤੂਲ ਚੱਕਦਾ ਕਰਦਾ ਜਾਂ ਕਿਵੇਂ ਆ। ਮਤਲਬ ਕਿ ਟੋਟਲ ਸਾਰਾ ਕੰਮ ਕਰਾਂਗੇ, ਸਾਰਾ ਪਾਵਰ ਆ ਝੋਟਾ ਇਹ ਸੋਨਾਲੀਕਾ DI 750। ਤਾਂ ਮਿੱਤਰੋ, ਇਹਨੂੰ ਹੁਣ ਆਪਾਂ ਕੰਪਲੀਟ ਤਿਆਰ ਕਰਨਾ। ਤੁਹਾਡੇ ਵੀ ਜੇ ਟਰੈਕਟਰ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਵੇ ਜਾਂ ਕੁਛ ਵੀ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡੇ ਘਰੇ ਆ ਕੇ ਟਰੈਕਟਰ ਕੀਤਾ ਜਾਊਗਾ। ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਯਾਰ ਜਿਹੜੀ ਸੋਲਵ ਨਹੀਂ ਹੁੰਦੀ ਟਰੈਕਟਰ ਦੀ, ਸਾਰੇ ਜਵਾਬ ਦੇ ਜਾਣ, ਤਾਂ ਉਹ ਫਿਰ ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋ। ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਮੈਂਸ਼ਨ ਕਰਾਂਗੇ, ਉਹ ਵੀ ਸਾਰਾ ਕੁਛ ਕਿੱਥੇ ਆਉਣਾ ਤੁਸੀਂ, ਕਿੱਥੇ ਮਿਲਣਾ, ਸਾਰਾ ਕੁਛ ਦੱਸਾਂਗੇ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਪ੍ਰਕਾਰ ਦਾ ਕੋਈ ਟਰੈਕਟਰ ਲੈਣਾ, ਕੋਈ ਕਾਰ ਲੈਣੀ, ਕੋਈ ਜੀਪ ਲੈਣੀ, ਕੋਈ ਜਿਪਸੀਆਂ ਲੈਣੀਆਂ, ਕੋਈ ਜਨਰੇਟਰ ਲੈਣੇ, ਤੁਸੀਂ ਸਾਡੇ ਨਾਲ ਸੰਪਰਕ ਐਨੀ ਟਾਈਮ ਕਦੋਂ ਵੀ ਕਰ ਸਕਦੇ ਹੋ। ਤੁਹਾਨੂੰ ਨੰਬਰ ਮੈਂਸ਼ਨ ਕਰ ਦਿਆਂਗੇ।
ਤਾਂ ਵੀਰ ਮੇਰਿਓ, ਇਹ ਦੇਖੋ, ਜੇ ਤੁਹਾਡੀ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਸ਼ਾਪ ਆ, ਤੁਸੀਂ ਆਪਦੀ ਸ਼ਾਪ ਦੀ ਪ੍ਰਮੋਸ਼ਨ ਕਰਾਉਣੀ ਆ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡੀ ਸ਼ਾਪ ਦੀ ਪ੍ਰਮੋਟ ਕੀਤੀ ਜਾਊਗੀ, ਤੁਹਾਡੀ ਸ਼ਾਪ ਨੂੰ ਪ੍ਰਮੋਸ਼ਨ ਕੀਤਾ ਜਾਊਗਾ। ਲੋ ਵੀਰ ਮੇਰੇ, ਤੇ ਹੁਣ ਜਿਵੇਂ ਜਿਵੇਂ ਆਪਾਂ ਇਹਨੂੰ ਖੋਲਾਂਗੇ, ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਉਂਦੇ ਚੱਲਾਂਗੇ ਵੀ ਇਹਦੇ ਵਿੱਚੋਂ ਕੀ ਨਿਕਲਦਾ, ਕੀ ਨਹੀਂ ਨਿਕਲਦਾ। ਤਾਂ ਸਾਡੇ ਨਾਲ ਜੁੜੇ ਰਹੋ, ਤੁਸੀਂ ਬਣੇ ਰਹੋ। ਤੁਹਾਨੂੰ ਟਰੈਕਟਰਾਂ ਦੀਆਂ ਜਾਣਕਾਰੀਆਂ, ਤੁਹਾਨੂੰ ਕਿਹੜੇ ਟਰੈਕਟਰ ਕਿੱਥੇ ਵਿਕਾਊ ਖੜ੍ਹੇ ਆ, ਕਿੱਥੇ ਕਿਵੇਂ ਆ, ਸਾਰੇ ਟਰੈਕਟਰਾਂ ਬਾਰੇ ਦੱਸਿਆ ਜਾਊਗਾ। ਟਰੈਕਟਰ ਦਾ ਵੀਰ ਮੇਰੇ ਉਹ ਕਰਕੇ ਸਟਾਰਟ, ਚੱਕ ਕੇ ਬੈਟਰੀਆਂ, ਤੇ ਹੁਣ ਮੁੰਡੇ ਕਹਿੰਦੇ ਰੱਖਣਗੇ ਜੀਪ ਦੇ। ਲਓ ਵੀ ਮਿੱਤਰ, ਹੁਣ ਬੈਟਰੀ ਰੱਖਦੇ ਆਪਾਂ ਜੀਪ 'ਚ। ਉਰੇ ਆਏ, ਵੀਡੀਓ ਬਣਾ।
ਦੱਸ ਤਾਂ ਦਿੰਦਾ।
ਲੈ ਵੀ ਰੱਖ ਦੇ ਇਹਨੂੰ ਵਿੱਚ।
ਚੱਲੀਏ ਬਾਬਾ ਜੀ।